ਹਰੇਕ ਸਾਲ ਕਿਸਾਨ ਕਣਕ ਤੇ ਆਲੂਆਂ ਦੀ ਬਿਜਾਈ ਕਰਨ ਤੋਂ ਪਹਿਲਾਂ ਡੀਏਪੀ ਦੀ ਵਰਤੋਂ ਕਰਦੇ ਨੇ। ਬਿਜਾਈ ਕਰਨ ਤੋਂ ਪਹਿਲਾਂ ਡੀਏਪੀ ਲਈ ਖੱਜਲ ਖੁਰਾਬ ਵੀ ਕਿਸਾਨਾਂ ਨੂੰ ਹੋਣਾ ਪੈਂਦਾ ਹੈ ਤੇ ਹੁਣ ਕਣਕ ਬੀਜਣ ਵਿੱਚ ਡੇਢ ਮਹੀਨਾ ਰਹਿ ਗਿਆ ਹੈ। ਸਰਕਾਰ ਡੀਏਪੀ ਦਾ ਪੂਰਾ ਪ੍ਰਬੰਧ ਕਰੇ ਅਤੇ ਝੋਨੇ ਦੀ ਕਟਾਈ ਪੰਜਾਬ ਦੇ ਵਿੱਚ ਕੁਝ ਦਿਨਾਂ ਬਾਅਦ ਸ਼ੁਰੂ ਹੋਣ ਵਾਲੀ ਹੈ, ਪਰ ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹਰਨੇਕ ਸਿੰਘ ਪਲਮਾਜਰਾ ਨੇ ਮੰਗ ਪੱਤਰ ਦੇਣ ਤੋਂ ਬਾਅਦ ਕੀਤੇ। ਉਹਨਾਂ ਕਿਹਾ ਕਿ ਡੀਏਪੀ ਦੀ ਪੂਰਤੀ ਨਾ ਹੋਣ ਕਾਰਨ ਕਿਸਾਨ ਖੱਜਲ ਖੁਆਰ ਹੁੰਦੇ ਹਨ। ਹੁਣ ਕਣਕ ਬੀਜਣ ਵਿੱਚ ਡੇਢ ਮਹੀਨਾ ਰਹਿ ਗਿਆ ਹੈ, ਪਰ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਪੰਜਾਬ ਦੇ ਗੋਦਾਮ ਚੌਲਾਂ ਨਾਲ ਭਰੇ ਪਏ ਨੇ, ਇੱਥੋਂ ਤੱਕ ਕਿ ਸੈਲਰਾਂ ਦੇ ਵਿੱਚ ਪਿਛਲੇ ਸਾਲ ਦੇ ਚੌਲ ਪਏ ਨੇ। ਸ਼ੈਲਰ ਮਾਲਕਾਂ ਵੱਲੋਂ ਵੀ ਹੜਤਾਲ ਕੀਤੀ ਹੋਈ ਹੈ। ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਸ਼ੈਲਰ ਮਾਲਕਾਂ ਦੀ ਸਰਕਾਰ ਗੱਲ ਸੁਣੇ ਅਤੇ ਉਹਨਾਂ ਦੀ ਸਮੱਸਿਆ ਨੂੰ ਵੀ ਹੱਲ ਕਰੇ ਤਾਂ ਜੋ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਨਾ ਹੋਣ। ਜੋ ਪੰਜਾਬ ਦੇ ਗੋਦਾਮਾਂ ਵਿੱਚ ਝੋਨਾ ਪਿਆ ਹੈ ਉਸ ਨੂੰ ਚੁੱਕਿਆ ਜਾਵੇ ਤੇ ਮੰਡੀਆਂ ਵਿੱਚ ਖਰੀਦ ਦੇ ਪੁਖਤਾ ਪ੍ਰਬੰਧ ਵੀ ਕੀਤੇ ਜਾਣ।
ਅੱਜ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਡੀਏਪੀ ਦੇ ਪ੍ਰਬੰਧ ਬਾਰੇ ਅਤੇ ਝੋਨੇ ਦੀ ਖਰੀਦ ਦੇ ਪ੍ਰਬੰਧ ਬਾਰੇ, ਕਿਉਂਕਿ ਪਿਛਲੀ ਵਾਰੀ ਵੀ ਸ਼ੈਲਰ ਮਾਲਕਾਂ ਨੇ ਹੜਤਾਲ ਕਰਤੀ ਸੀ, ਕਿਸਾਨ ਹੈਰਾਨ ਹੁੰਦਾ ਰਿਹਾ। ਇਸ ਕਰਕੇ ਅਸੀਂ ਇਹ ਮੈਡਮ ਨੂੰ ਅੱਜ ਮੰਗ ਪੱਤਰ ਦਿੱਤਾ, ਜੋ ਸ਼ੈਲਰ ਮਾਲਕਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਅਤੇ ਉਹਨਾਂ ਦੀ ਸੁਣੀ ਜਾਵੇ। ਜੋ ਪੰਜਾਬ ਦੇ ਵਿੱਚ ਸ਼ੈਲਰਾਂ ਦੇ ਵਿੱਚ ਚੌਲ ਪਏ ਆ ਜਾਂ ਪੰਜਾਬ ਦੇ ਗੋਦਾਮਾਂ ਜਿਹੜੇ ਨੇ ਉਹ ਚੌਲਾਂ ਨਾਲ ਭਰੇ ਪਏ ਨੇ, ਉਹਨਾਂ ਨੂੰ ਚੌਲਾਂ ਨੂੰ ਚੱਕਿਆ ਜਾਵੇ ਤਾਂ ਜੋ ਜਿਹੜਾ ਕਿਸਾਨ ਆ, ਕਿਉਂਕਿ ਜਿਹੜੀ ਖਰੀਦ ਆ ਉਹ 1 ਤਰੀਕ ਤੋਂ ਸ਼ੁਰੂ ਹੋ ਜਾਣੀ ਆ, ਝੋਨੇ ਦੀ ਵਢਾਈ ਵੀ 10 ਕੁ ਦਿਨ ਤੋਂ ਸਟਾਰਟ ਹੋ ਜਾਣੀ ਆ, ਜਿਹੜਾ ਕਿਸਾਨ ਆ ਉਹ ਮੰਡੀਆਂ ਦੇ ਵਿੱਚ ਹੈਰਾਨ ਨਾ ਹੋਵੇ। ਅਤੇ ਜੋ ਆਲੂਆਂ ਦੀ ਬਿਜਾਈ ਸ਼ੁਰੂ ਹੋ ਚੁੱਕੀ ਆ ਅਤੇ ਜਿਹੜੀ ਕਣਕ ਦੀ ਬਿਜਾਈ ਆ ਉਹ ਡੇਢ ਕੁ ਮਹੀਨੇ ਤੋਂ ਸ਼ੁਰੂ ਹੋ ਜਾਣੀ ਆ, ਡੀਏਪੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ।
ਜੇਕਰ ਨਹੀਂ ਹੁੰਦਾ ਤਾਂ ਫਿਰ ਅਗਲੀ ਰਣਨੀਤੀ?
ਦੇਖੋ, ਅਗਲੀ ਰਣਨੀਤੀ ਕਿਸਾਨ ਜਥੇਬੰਦੀਆਂ ਦੀ ਕੀ ਹੁੰਦੀ ਆ, ਫਿਰ ਅਸੀਂ ਜੇ ਇਹ ਦੋਨੇ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ ਤਾਂ ਅਸੀਂ ਇਹ ਤੇ ਕੋਈ ਸਖਤ ਪ੍ਰੋਗਰਾਮ ਦੇਵਾਂਗੇ ਜੀ।
ਮੈਂ ਹਰਨੇਕ ਸਿੰਘ ਭੱਲਮਾਜਰਾ, ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ। ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਹਾਂ ਡੀਏਪੀ ਦੇ ਸੰਬੰਧ ਦੇ ਵਿੱਚ ਔਰ ਮੰਡੀਆਂ ਦੇ ਪ੍ਰਬੰਧ ਦੇ ਵਿੱਚ। ਡੀਸੀ ਸਾਹਿਬ ਨੇ ਸਾਨੂੰ ਵਧੀਆ ਭਰੋਸਾ ਦਿੱਤਾ ਵੀ ਅਸੀਂ ਮੌਕੇ ਤੇ ਤੁਹਾਨੂੰ ਕੋਈ ਹੈਰਾਨੀ ਨਹੀਂ ਹੋਣ ਦੇਵਾਂਗੇ। ਅੱਗੇ ਦੇਖਦੇ ਹਾਂ ਵੀ ਕਿਹੋ ਜਿਹਾ ਸਮਾਂ ਆਉਂਦਾ, ਫਿਰ ਨਹੀਂ ਸਾਨੂੰ ਜੋ ਕੁਛ ਕਰਦੇ ਅੱਗੇ ਉਹ ਸਾਨੂੰ ਉਹ ਨਾ ਕਰਨਾ ਪਏ। ਵੈਸੇ ਪਹਿਲਾਂ ਉਹਨਾਂ ਨੂੰ ਸੂਚਿਤ ਕਰਨਾ ਹੈ ਮਹਿਕਮੇ ਨੂੰ ਵੀ ਨਾ ਕਿਸੇ ਨੂੰ ਹੈਰਾਨੀ ਆਵੇ, ਨਾ ਪ੍ਰਸ਼ਾਸਨ ਹੈਰਾਨ ਹੋਵੇ, ਨਾ ਕਿਸਾਨ ਹੈਰਾਨ ਹੋਵੇ, ਨਾ ਲੋਕ ਪਰੇਸ਼ਾਨ ਹੋਣ। ਜੇ ਅਸੀਂ ਧਰਨਾ ਲਾਉਂਦੇ ਤਾਂ ਫਿਰ ਲੋਕ ਪਰੇਸ਼ਾਨ ਹੁੰਦੇ ਨੇ, ਉਹ ਰਸਤੇ ਅਸੀਂ ਪੈਣਾ ਨਹੀਂ ਚਾਹੁੰਦੇ, ਤਾਂ ਕਿ ਪਹਿਲਾਂ ਹੀ ਪ੍ਰਬੰਧ ਹੋ ਜਾਣ, ਚੰਗੀ ਗੱਲ ਹੈ।